ਸਤਿ ਸ਼੍ਰੀ ਅਕਾਲ, Punjab Pro tv ਤੁਸੀਂ ਦੇਖ ਰਹੇ ਹੋ। delhi ਦੇ ਵਿੱਚ ਬੀਤੀ ਸ਼ਾਮ ਨੂੰ ਜੋ ਧਮਾਕਾ ਹੋਇਆ ਲਾਲ ਕਿਲੇ ਦੇ ਨਾਲ, ਉਸ ਤੋਂ ਲੈ ਕੇ ਵੱਖੋ ਵੱਖਰੀਆਂ ਥਿਉਰੀਆਂ ਸਾਹਮਣੇ ਆ ਰਹੀਆਂ ਨੇ, ਪਰ ਜਾਂਚ ਏਜੰਸੀਆਂ ਨੇ ਖੁੱਲ੍ਹ ਕੇ ਅਜੇ ਕੁਝ ਵੀ ਨਹੀਂ ਦੱਸਿਆ ਕਿ ਆਖਿਰ ਕਿਸ ਦੇ ਵੱਲੋਂ ਇਹ ਅਟੈਕ ਪਲਾਨ ਹੋਇਆ, ਇਹ ਵਾਕਈ ਇੱਕ ਸਾਜ਼ਿਸ਼ ਸੀ ਜਾਂ ਫਿਰ ਮਜਬੂਰੀ ਦੇ ਵਿੱਚ ਅੱਤਵਾਦੀਆਂ ਨੇ ਇਸ ਨੂੰ ਅੰਜਾਮ ਦਿੱਤਾ। ਇੱਕ ਹੋਰ ਗੱਲ ਕਿ delhi ਦੇ ਵਿੱਚ ਲਾਲ ਕਿਲੇ ਦੇ ਕੋਲ ਬੀਤੀ ਸ਼ਾਮ ਨੂੰ ਜੋ ਅਟੈਕ ਹੋਇਆ, ਇਸ ਦਾ ਕੀ ਆਪਰੇਸ਼ਨ ਸਿੰਦੂਰ ਦੇ ਨਾਲ ਕੋਈ ਕਨੈਕਸ਼ਨ ਹੈ? ਕੀ ਇਹ ਅਟੈਕ ਆਪਰੇਸ਼ਨ ਸਿੰਦੂਰ ਦਾ ਬਦਲਾ ਹੈ? ਕੀ ਇਸ ਅਟੈਕ ਦੇ ਪਿੱਛੇ ਹਾਫਿਜ਼ ਸਈਦ ਦਾ ਹੱਥ ਹੈ? ਇਹ ਤਮਾਮ ਸਵਾਲ ਨੇ ਜੋ ਇਸ ਵਕਤ ਉੱਠ ਰਹੇ ਨੇ ਔਰ ਸਾਡੇ ਇਸ ਰਿਪੋਰਟ ਦੇ ਵਿੱਚ, ਇਸ ਪੂਰੀ ਡਿਟੇਲਡ ਰਿਪੋਰਟ ਦੇ ਵਿੱਚ ਤੁਹਾਨੂੰ ਇਹਨਾਂ ਸਵਾਲਾਂ ਦੇ ਜਵਾਬ ਅਸੀਂ ਦੇਣ ਦੀ ਕੋਸ਼ਿਸ਼ ਕਰਾਂਗੇ। ਸ਼ੁਰੂਆਤ ਕਰਦੇ ਹਾਂ ਕੱਲ ਸ਼ਾਮ ਤੋਂ, ਕਿਉਂਕਿ ਕੱਲ ਸ਼ਾਮ ਨੂੰ ਛੇ ਵੱਜ ਕੇ ਬਵੰਜਾ ਮਿੰਟ ਤੇ ਲਾਲ ਕਿਲੇ ਦੇ ਕੋਲ ਮੈਟਰੋ ਸਟੇਸ਼ਨ ਗੇਟ ਨੰਬਰ ਇੱਕ ਤੇ ਇੱਕ ਧਮਾਕਾ ਹੁੰਦਾ ਹੈ, blast ਹੁੰਦਾ ਹੈ I twenty ਕਾਰ ਦੇ ਵਿੱਚ। ਉਸ blast ਤੋਂ ਬਾਅਦ ਕੋਲ ਜਿੰਨੀਆਂ ਵੀ ਗੱਡੀਆਂ ਸੀ ਅੱਠ ਤੋਂ ਦਸ, ਉਹਨਾਂ ਦੇ ਵਿੱਚ ਅੱਗ ਲੱਗ ਜਾਂਦੀ ਹੈ, ਭਾਰੀ ਨੁਕਸਾਨ ਹੁੰਦਾ ਹੈ। ਨੌ ਲੋਕਾਂ ਦੀ ਮੌਤ ਦੀ ਪੁਸ਼ਟੀ ਹੁਣ ਤੱਕ ਹੋਈ ਹੈ, ਦੋ ਔਰਤਾਂ ਸ਼ਾਮਲ ਨੇ ਤੇ ਦੋ ਹੀ ਲੋਕਾਂ ਦੀ ਹੁਣ ਤੱਕ ਸਿਰਫ ਪਛਾਣ ਹੋ ਸਕੀ ਹੈ। ਵੀਹ ਤੋਂ ਵੱਧ ਲੋਕ ਜ਼ਖਮੀ ਨੇ ਜਿਨ੍ਹਾਂ ਦਾ ਇਲਾਜ ਚੱਲ ਰਿਹਾ ਹੈ। ਹੁਣ ਇਸ ਧਮਾਕੇ ਤੋਂ ਬਾਅਦ ਜਾਂਚ ਏਜੰਸੀਆਂ ਪਹੁੰਚਦੀਆਂ ਨੇ, ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪਹੁੰਚਦੀਆਂ ਨੇ, ਕਾਫੀ ਵੀਡੀਓਜ਼ ਵੀ ਸਾਹਮਣੇ ਆਉਂਦੀਆਂ ਨੇ ਜਦੋਂ ਲੋਕ ਭੱਜਦੇ ਹੋਏ ਨਜ਼ਰ ਆ ਰਹੇ ਨੇ, ਪਰ ਇੱਕ ਸੀਸੀਟੀਵੀ ਵੀਡੀਓ ਸਾਹਮਣੇ ਆਇਆ ਜਿਸ ਦੇ ਵਿੱਚ ਉਹੀ I twenty ਕਾਰ ਨਜ਼ਰ ਆਈ ਔਰ ਉਸੇ I twenty ਕਾਰ ਦੇ ਵਿੱਚ ਬੈਠਾ ਹੋਇਆ ਇੱਕ ਸ਼ਖਸ ਨਜ਼ਰ ਆਇਆ ਜਿਸਨੇ ਕਾਲੇ ਰੰਗ ਦਾ ਮਾਸਕ ਪਾਇਆ ਹੋਇਆ ਸੀ। ਜਾਂਚ ਏਜੰਸੀਆਂ ਦੇ ਸੂਤਰਾਂ ਦਾ ਇਹ ਦਾਅਵਾ ਹੈ ਕਿ ਮਾਸਕ ਪਾ ਕੇ ਬੈਠਾ ਕੋਈ ਹੋਰ ਨਹੀਂ ਬਲਕਿ ਡਾਕਟਰ ਉਮਰ ਮੁਹੰਮਦ ਹੈ, ਜੋ ਕਿ ਪੁਲਵਾਮਾ ਦਾ ਰਹਿਣ ਵਾਲਾ ਹੈ ਤੇ ਜੈਸ਼ ਏ ਮੁਹੰਮਦ ਦੇ ਅੱਤਵਾਦੀ ਮੋਡਿਊਲ ਦਾ ਇੱਕ ਹਿੱਸਾ ਸੀ। ਡਾਕਟਰ ਉਮਰ ਮੁਹੰਮਦ ਦੇ ਬਾਰੇ ਵੀ ਡਿਟੇਲ ਨਾਲ ਗੱਲ ਕਰਾਂਗੇ, ਤੁਹਾਨੂੰ ਦੱਸਾਂਗੇ, ਪਰ ਸਭ ਤੋਂ ਪਹਿਲਾਂ ਇਸ ਸੀਸੀਟੀਵੀ ਵੀਡੀਓ ਦੇ ਵਿੱਚ ਜੋ ਦਿਖ ਰਿਹਾ ਉਹ ਤੁਹਾਨੂੰ ਦੱਸਦੇ ਹਾਂ। ਦੱਸਿਆ ਜਾ ਰਿਹਾ ਹੈ ਕਿ ਕਰੀਬ ਢਾਈ ਤੋਂ ਤਿੰਨ ਘੰਟੇ ਲਾਲ ਕਿਲੇ ਦੇ ਕੋਲ ਜੋ ਪਾਰਕਿੰਗ ਹੈ, ਉਸ ਪਾਰਕਿੰਗ ਦੇ ਵਿੱਚ I twenty ਗੱਡੀ ਦੇ ਵਿੱਚ ਹੀ ਡਾਕਟਰ ਉਮਰ ਮੁਹੰਮਦ ਬੈਠਾ ਰਿਹਾ, ਬਾਹਰ ਨਹੀਂ ਨਿਕਲਿਆ। ਸਵੇਰੇ ਫਰੀਦਾਬਾਦ ਤੋਂ ਇਹ I twenty ਕਾਰ ਨਿਕਲਦੀ ਹੈ, Badarpur toll plaza, Okhla industrial area, ਉਸ ਤੋਂ ਬਾਅਦ ਕਈ ਹੋਰ ਥਾਵਾਂ ਤੋਂ ਹੁੰਦੀ ਹੋਈ ਲਾਲ ਕਿਲੇ ਦੇ ਕੋਲ ਪਹੁੰਚਦੀ ਹੈ ਤੇ ਕੋਲ ਜੋ ਪਾਰਕਿੰਗ ਹੈ ਉੱਥੇ ਗੱਡੀ ਪਾਰਕ ਕਰ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਕਰੀਬ ਢਾਈ ਘੰਟੇ ਉਮਰ ਮੁਹੰਮਦ, ਜੋ ਦੱਸਿਆ ਜਾ ਰਿਹਾ ਇਸ ਗੱਡੀ ਦੇ ਵਿੱਚ ਸ਼ਖਸ ਬੈਠਾ ਸੀ ਮਾਸਕ ਲਾ ਕੇ, ਉਹ ਪਾਰਕਿੰਗ ਦੇ ਵਿੱਚ ਗੱਡੀ ਤੋਂ ਬਾਹਰ ਨਿਕਲਦਾ ਹੀ ਨਹੀਂ ਹੈ। ਸਵਾਲ ਇਹ ਉੱਠ ਰਹੇ ਨੇ ਕਿ ਵਾਕਈ ਉਹ ਕਿਸੇ ਸਾਜ਼ਿਸ਼ ਦੇ ਤਹਿਤ ਉੱਥੇ ਇੰਤਜ਼ਾਰ ਕਰ ਰਿਹਾ ਸੀ ਕਿ ਪੀਕ ਟਾਈਮ ਹੋਏ। ਪੀਕ ਟਾਈਮ ਯਾਨੀ ਕਿ ਪੰਜ ਤੋਂ ਲੈ ਕੇ ਸੱਤ ਅੱਠ ਵਜੇ ਤੱਕ ਦਾ ਟਾਈਮ, ਜਦੋਂ ਲੋਕ ਆਪਣੇ ਦਫ਼ਤਰਾਂ ਤੋਂ ਨਿਕਲਦੇ ਨੇ, ਕੰਮ ਤੋਂ ਵਾਪਸ ਘਰਾਂ ਨੂੰ ਪਰਤਦੇ ਨੇ ਤੇ ਬਾਜ਼ਾਰਾਂ ਦੇ ਵਿੱਚ ਤੇ ਮੈਟਰੋ ਸਟੇਸ਼ਨ ਤੇ ਭੀੜ ਬਹੁਤ ਹੁੰਦੀ ਹੈ, ਉਸ ਵਕਤ ਧਮਾਕਾ ਕੀਤਾ ਜਾਏ, ਜਾਂ ਫਿਰ ਉਹ ਕਿਸੇ ਦਾ ਇੰਤਜ਼ਾਰ ਕਰ ਰਿਹਾ ਸੀ, ਕਿਸੇ ਦੇ ਮੈਸੇਜ ਦਾ, ਕਿਸੇ ਦੇ ਹੁਕਮ ਦਾ। ਹੁਣ ਇਹ ਥਿਉਰੀ ਕਿਉਂ ਸਾਹਮਣੇ ਆ ਰਹੀ ਹੈ? ਕਿਉਂਕਿ ਸ਼ਾਮ ਨੂੰ ਅਟੈਕ ਹੁੰਦਾ ਹੈ, ਉਸ ਤੋਂ ਠੀਕ ਪਹਿਲਾਂ ਸਵੇਰੇ ਵੱਡੀਆਂ ਗ੍ਰਿਫਤਾਰੀਆਂ ਹੁੰਦੀਆਂ ਨੇ ਦੋ ਡਾਕਟਰਾਂ ਦੀਆਂ, ਜੋ ਕਿ ਫਰੀਦਾਬਾਦ ਦੀ ਅਲਫਲਾ ਯੂਨੀਵਰਸਿਟੀ ਦੇ ਵਿੱਚ ਫੈਕਲਟੀ ਮੈਂਬਰ ਸੀ। ਇੱਕ ਹਰਿਆਣੇ ਦੇ ਫਰੀਦਾਬਾਦ ਦੇ ਵਿੱਚ ਰਹਿੰਦਾ ਸੀ ਤੇ ਇੱਕ ਦੀ ਗ੍ਰਿਫਤਾਰੀ ਉੱਤਰ ਪ੍ਰਦੇਸ਼ ਤੋਂ ਹੋਈ ਹੈ। ਪੇਸ਼ੇ ਤੋਂ ਡਾਕਟਰ, ਘਰੋਂ ਬਰਾਮਦ ਹੋਇਆ ਕਰੀਬ ਕਰੀਬ ਤਿੰਨ ਹਜ਼ਾਰ ਕਿਲੋ ਵਿਸਫੋਟਕ, ਨਾਲ ਕੁਝ ਕਾਰਤੂਸ, ਨਾਲ ਅਸੌਲਟ ਰਾਈਫਲਸ, ਜਿਸ ਦੇ ਵਿੱਚ ਏ ਕੇ ਸੰਤਾਲੀ ਵੀ ਸ਼ਾਮਿਲ ਹੈ। ਇਸ ਤੋਂ ਬਾਅਦ ਮੰਨਿਆ ਜਾ ਰਿਹਾ ਹੈ ਕਿ ਕਿਤੇ ਨਾ ਕਿਤੇ ਵੱਡੇ ਅੱਤਵਾਦੀ ਹਮਲੇ ਦੀ ਪਲਾਨਿੰਗ ਜ਼ਰੂਰ ਸੀ, ਪਰ ਜਦੋਂ ਇਹਨਾਂ ਦੋ ਡਾਕਟਰਾਂ ਦੀ ਤੇ ਵਿਸਫੋਟਕਾਂ ਦੀ ਗ੍ਰਿਫਤਾਰੀ ਹੋਈ, ਡਰ ਪੈ ਗਿਆ ਕਿ ਕਿਤੇ ਸਾਡਾ ਪਲਾਨ ਪੂਰੇ ਤਰੀਕੇ ਫੇਲ ਨਾ ਹੋ ਜਾਏ। ਔਰ ਦੋ ਡਾਕਟਰਾਂ ਦੇ ਨਾਲ ਇਹ ਤੀਜਾ ਡਾਕਟਰ ਜੋ ਕਿ ਗੱਡੀ ਦੇ ਵਿੱਚ ਬੈਠਾ ਸੀ ਮਾਸਕ ਲਾ ਕੇ, ਡਾਕਟਰ ਉਮਰ ਮੁਹੰਮਦ ਨਾਮ ਹੈ ਔਰ ਪੁਲਵਾਮਾ ਦਾ ਰਹਿਣ ਵਾਲਾ ਸੀ। ਇਹ ਤਿੰਨੋਂ ਡਾਕਟਰ ਦੱਸੇ ਜਾ ਰਹੇ ਨੇ ਕਿ ਜੈਸ਼ ਏ ਮੁਹੰਮਦ ਅੱਤਵਾਦੀ ਸੰਗਠਨ ਦੇ ਮੈਂਬਰ ਨੇ, ਉਹਨਾਂ ਦੇ ਲਈ ਕੰਮ ਕਰਦੇ ਨੇ, ਅਲਫਲਾ ਯੂਨੀਵਰਸਿਟੀ ਦੇ ਵਿੱਚ ਹੀ ਇਹ ਕੰਮ ਕਰਦੇ ਸੀ। ਸੋ ਕੀ ਲਾਲ ਕਿਲੇ ਤੇ ਕੱਲ ਸ਼ਾਮ ਨੂੰ ਜੋ ਅਟੈਕ ਹੋਇਆ, ਇਹ ਸੋਚੀ ਸਮਝੀ ਸਾਜ਼ਿਸ਼ ਸੀ? ਸਾਜ਼ਿਸ਼ ਇਸ ਨੂੰ ਨਹੀਂ ਮੰਨਿਆ ਜਾ ਰਿਹਾ, ਪਰ ਇਸ ਨੂੰ ਪਲਾਨ ਬੀ ਜਾਂ ਫਿਰ ਮਜਬੂਰੀ ਜ਼ਰੂਰ ਮੰਨਿਆ ਜਾ ਰਿਹਾ, ਕਿਉਂਕਿ ਸਵੇਰੇ ਦੋ ਡਾਕਟਰਾਂ ਦੀ ਗ੍ਰਿਫਤਾਰੀ ਹੁੰਦੀ ਹੈ, ਵਿਸਫੋਟਕ ਬਰਾਮਦ ਕੀਤਾ ਜਾਂਦਾ ਹੈ, ਪੁੱਛਗਿੱਛ ਵੀ ਜ਼ਾਹਿਰ ਜਿਹੀ ਗੱਲ ਹੈ ਉਹਨਾਂ ਕੋਲੋਂ ਕੀਤੀ ਗਈ ਹੋਣੀ, ਤਾਂ ਕਿਤੇ ਨਾ ਕਿਤੇ ਇਸ ਪੂਰੇ ਮੋਡਿਊਲ ਨੂੰ ਇਹ ਡਰ ਜ਼ਰੂਰ ਸਤਾ ਰਿਹਾ ਸੀ ਕਿ ਹੁਣ ਬਾਕੀ ਦੇ ਜੋ ਮੈਂਬਰ ਨੇ ਉਹ ਵੀ ਗ੍ਰਿਫਤਾਰ ਨਾ ਹੋ ਜਾਣ, ਬਾਕੀ ਦਾ ਜੋ ਵਿਸਫੋਟਕ ਹੈ ਉਹ ਵੀ ਗ੍ਰਿਫਤਾਰ ਨਾ ਹੋ ਜੇ। ਸੋ ਜਾਂ ਤਾਂ ਉਸ ਨੂੰ ਠਿਕਾਣੇ ਲਗਾਏ ਲਗਾਉਣ ਲਈ ਲੈ ਕੇ ਜਾਇਆ ਜਾ ਰਿਹਾ ਸੀ, ਜਾਂ ਫਿਰ ਉਸ ਨੂੰ ਹੀ ਪਲਾਨ ਬੀ ਦੇ ਵਿੱਚ ਬਦਲ ਦਿੱਤਾ ਗਿਆ ਤੇ ਲਾਲ ਕਿਲੇ ਦਾ ਇਲਾਕਾ ਚੁਣਿਆ ਗਿਆ, ਕਿਉਂਕਿ ਭੀੜ ਭਾੜ ਭਰਿਆ ਵਾਲਾ ਇਲਾਕਾ ਰਹਿੰਦਾ ਹੈ ਤੇ ਆਸਾਨੀ ਦੇ ਨਾਲ ਉੱਥੇ ਪਾਰਕਿੰਗ ਦੇ ਵਿੱਚ ਗੱਡੀ ਲਗਾਈ ਤੇ ਮਜਬੂਰੀ ਦੇ ਵਿੱਚ ਇਸ ਅਟੈਕ ਨੂੰ ਅੰਜਾਮ ਦਿੱਤਾ ਗਿਆ। ਹੁਣ ਗੱਡੀ ਦੇ ਵਿੱਚ ਬੈਠਾ ਉਹ ਸ਼ਖਸ ਵਾਕਈ ਡਾਕਟਰ ਮੁਹੰਮਦ ਉਮਰ ਹੈ ਜਾਂ ਨਹੀਂ, ਇਸ ਦੀ ਜਾਂਚ ਹੋਏਗੀ। ਮਰਨ ਵਾਲਿਆਂ ਦੇ ਵਿੱਚ ਡਾਕਟਰ ਉਮਰ ਮੁਹੰਮਦ ਵੀ ਸ਼ਾਮਿਲ ਸੀ ਜਾਂ ਨਹੀਂ, ਇਸ ਦੀ ਜਾਂਚ ਹੋਏਗੀ। ਇਸ ਦੇ ਲਈ ਪੁਲਵਾਮਾ ਦੇ ਵਿੱਚ ਉਸ ਦੀ ਮਾਂ ਤੇ ਉਸ ਦੇ ਭਰਾ ਦੇ ਡੀਐਨਏ ਸੈਂਪਲ ਲਏ ਗਏ ਨੇ ਤੇ ਮ੍ਰਿਤਕਾਂ ਦੇ ਜੋ ਸਰੀਰ ਉੱਥੋਂ ਬਰਾਮਦ ਹੋਏ ਨੇ, ਉਹਨਾਂ ਦੇ ਨਾਲ ਸੈਂਪਲਾਂ ਦੀ ਜਾਂਚ ਕੀਤੀ ਜਾਏਗੀ ਤਾਂ ਕਿ ਇਹ ਪਤਾ ਲੱਗ ਸਕੇ ਕਿ ਵਾਕਈ ਮ੍ਰਿਤਕਾਂ ਦੇ ਵਿੱਚ ਆਈ ਟਵੰਟੀ ਗੱਡੀ ਦੇ ਵਿੱਚ ਬੈਠਾ ਡਾਕਟਰ ਉਮਰ ਮੁਹੰਮਦ ਹੀ ਸੀ ਤੇ ਉਸ ਦੀ ਵੀ ਹੁਣ ਮੌਤ ਹੋ ਚੁੱਕੀ ਹੈ। ਹੁਣ ਇਸ ਪੂਰੇ ਹਮਲੇ ਦਾ, ਇਸ ਪੂਰੇ ਧਮਾਕੇ ਦਾ, ਇਸ ਪੂਰੇ blast ਦਾ ਆਪਰੇਸ਼ਨ ਸਿੰਦੂਰ ਦੇ ਨਾਲ ਤੇ ਅੱਤਵਾਦੀ ਹਾਫਿਜ਼ ਸਈਦ ਦੇ ਨਾਲ ਕੀ ਕਨੈਕਸ਼ਨ ਹੈ ਔਰ ਕਿਉਂ ਇਹ ਥਿਉਰੀ ਸਾਹਮਣੇ ਆ ਰਹੀ ਹੈ, ਇਹ ਵੀ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ।
ਦਰਅਸਲ ਪਹਿਲਗਾਮ ਦੇ ਵਿੱਚ ਜੋ ਅਟੈਕ ਹੋਇਆ ਸੀ ਟੂਰਿਸਟ ਤੇ, ਨਿਰਦੋਸ਼ ਲੋਕਾਂ ਤੇ, ਉਸ ਦਾ ਬਦਲਾ ਸੀ ਆਪਰੇਸ਼ਨ ਸਿੰਦੂਰ। ਜਦੋਂ ਪਾਕਿਸਤਾਨ ਦੇ ਵਿੱਚ ਅੱਤਵਾਦੀ ਠਿਕਾਣਿਆਂ ਨੂੰ ਨਿਸ਼ਾਨਾ ਬਣਾਇਆ ਗਿਆ, ਭਾਰਤ ਵੱਲੋਂ ਅੱਧੀ ਰਾਤ ਨੂੰ ਏਅਰ ਸਟ੍ਰਾਈਕ ਕੀਤੀ ਗਈ। ਉਸੇ ਏਅਰ ਸਟ੍ਰਾਈਕ ਦੇ ਵਿੱਚ ਪਾਕਿਸਤਾਨ ਦੇ ਮੁਰੀਦਕੇ ਦੇ ਵਿੱਚ ਕੁਝ ਅੱਤਵਾਦੀ ਸੰਗਠਨਾਂ ਨੂੰ ਨਿਸ਼ਾਨਾ ਬਣਾਇਆ ਗਿਆ, ਜੋ ਕਿ ਮਸਜਿਦ ਦੇ ਵਿੱਚ ਅੱਤਵਾਦੀਆਂ ਦਾ ਗੜ੍ਹ ਚਲਾ ਰਹੇ ਸੀ ਤੇ ਲੋਕਾਂ ਨੂੰ ਅੱਤਵਾਦ ਦੀ ਸਿੱਖਿਆ ਉੱਥੇ ਦੇ ਰਹੇ ਸੀ। ਦੱਸਿਆ ਜਾ ਰਿਹਾ ਹੈ ਕਿ ਮੁਰੀਦਕੇ ਦੇ ਵਿੱਚ ਇਹ ਜੋ ਅੱਤਵਾਦੀ ਸੰਗਠਨ ਹੈ, ਲਸ਼ਕਰ ਤੈਯਬਾ ਦਾ ਗੜ੍ਹ ਸੀ। ਲਸ਼ਕਰ ਤੈਯਬਾ ਜੋ ਕਿ ਹਾਫਿਜ਼ ਸਈਦ ਦੇ ਨਾਲ ਸੰਬੰਧ ਰੱਖਦਾ ਹੈ। ਸੋ ਹਾਫਿਜ਼ ਸਈਦ ਨੂੰ ਔਰ ਉਸਦੇ ਗਰੁੱਪ ਲਸ਼ਕਰ ਤੈਯਬਾ ਨੂੰ ਭਾਰਤ ਵੱਲੋਂ ਕੀਤੀ ਗਈ ਏਅਰ ਸਟ੍ਰਾਈਕ ਆਪਰੇਸ਼ਨ ਸਿੰਦੂਰ ਦਾ ਭਾਰੀ ਨੁਕਸਾਨ ਹੋਇਆ ਸੀ, ਭਾਰੀ ਖਾਮਿਆਜ਼ਾ ਭੁਗਤਣਾ ਪਿਆ ਸੀ, ਉਸਦੇ ਠਿਕਾਣੇ ਪੂਰੇ ਤਰੀਕੇ ਨੇਸਤਨਾਬੂਦ ਹੋ ਗਏ ਸੀ। ਔਰ ਉਸ ਤੋਂ ਬਾਅਦ ਉਸ ਦਾ ਇੱਕ ਬਿਆਨ ਸਾਹਮਣੇ ਆਇਆ ਸੀ ਕਿ ਉਹ ਚੁੱਪ ਨਹੀਂ ਬੈਠੇਗਾ ਔਰ ਭਾਰਤ ਨੂੰ ਇਸ ਦਾ ਜੋ ਹੈ ਜਵਾਬ ਦੇਣਾ ਪਏਗਾ ਜਾਂ ਭਾਰਤ ਨੂੰ ਇਸ ਦਾ ਜਵਾਬ ਜ਼ਰੂਰ ਮਿਲੇਗਾ, ਇਸ ਦਾ ਬਦਲਾ ਲਿਆ ਜਾਏਗਾ। ਹਮਲੇ ਤੋਂ ਠੀਕ ਇੱਕ ਦਿਨ ਪਹਿਲਾਂ ਇੱਕ ਵੀਡੀਓ ਸਾਹਮਣੇ ਆਉਂਦੀ ਹੈ ਜੋ ਕਿ ਲਸ਼ਕਰ ਤੈਯਬਾ ਅੱਤਵਾਦੀ ਗਰੁੱਪ ਦੇ ਕਮਾਂਡਰ ਸੈਫੁੱਲਾ ਦੀ ਦੱਸੀ ਜਾ ਰਹੀ ਹੈ ਔਰ ਉਸ ਦੇ ਵਿੱਚ ਉਹ ਦਾਅਵਾ ਕਰਦਾ ਹੈ ਕਿ ਹਾਫਿਜ਼ ਸਈਦ ਚੁੱਪ ਨਹੀਂ ਬੈਠਾ ਹੈ, ਬਲਕਿ ਬੰਗਲਾਦੇਸ਼ ਦੇ ਰਸਤੇ ਉਹ ਭਾਰਤ ਦੇ ਵਿੱਚ ਵੱਡੀ ਸਾਜ਼ਿਸ਼ ਜਾਂ ਵੱਡੇ ਪਲਾਨ ਨੂੰ ਅੰਜਾਮ ਦੇਣ ਦੀ ਪੂਰੀ ਤਿਆਰੀ ਕਰਕੇ ਬੈਠਾ ਹੈ। ਸੋ ਇਸੇ ਕਰਕੇ ਇਸ ਥਿਉਰੀ ਨੂੰ ਵੀ ਜਾਂਚ ਦੇ ਦਾਇਰੇ ਦੇ ਵਿੱਚ ਲੈ ਕੇ ਆਇਆ ਜਾ ਰਿਹਾ ਹੈ ਕਿ ਕੀ ਵਾਕਈ ਪਹਿਲਗਾਮ ਅਟੈਕ ਤੋਂ ਬਾਅਦ ਜਿਸ ਤਰੀਕੇ ਲਸ਼ਕਰ ਤੈਯਬਾ ਨੂੰ ਨਿਸ਼ਾਨਾ ਬਣਾਇਆ ਗਿਆ, ਉਸ ਦੇ ਅੱਤਵਾਦੀ ਠਿਕਾਣਿਆਂ ਨੂੰ ਨੇਸਤਨਾਬੂਦ ਕੀਤਾ ਗਿਆ, ਬਰਬਾਦ ਕੀਤਾ ਗਿਆ ਪਾਕਿਸਤਾਨ ਦੇ ਵਿੱਚ ਭਾਰਤ ਦੀ ਏਅਰ ਸਟ੍ਰਾਈਕ ਤੇ ਆਪਰੇਸ਼ਨ ਸਿੰਦੂਰ ਦੇ ਤਹਿਤ, ਉਸ ਤੋਂ ਬਾਅਦ ਬੌਖਲਾਹਟ ਦੇ ਵਿੱਚ ਕਿਤੇ ਨਾ ਕਿਤੇ ਇਹ ਵੱਡੇ ਪਲਾਨ ਦੀ ਤਿਆਰੀ ਹਾਫਿਜ਼ ਸਈਦ ਵੱਲੋਂ ਵੀ ਕੀਤੀ ਜਾ ਰਹੀ ਸੀ ਔਰ ਇਸੇ ਕਰਕੇ ਸ਼ਾਇਦ ਇਸੀ ਪਲਾਨ ਦਾ ਇਹ ਸਾਰੇ ਹਿੱਸਾ ਸੀ। ਬਹਿਰਹਾਲ ਜਿੰਨੇ ਵੀ ਡਾਕਟਰ ਫੜੇ ਗਏ ਨੇ, ਉਹ ਸਾਰੇ ਜੈਸ਼ ਏ ਮੁਹੰਮਦ ਅੱਤਵਾਦੀ ਮੋਡਿਊਲ ਦੇ ਮੈਂਬਰ ਦੱਸੇ ਜਾ ਰਹੇ ਨੇ। ਸੋ ਕੀ ਇਸ ਹਮਲੇ ਦੇ ਪਿੱਛੇ ਜੈਸ਼ ਏ ਮੁਹੰਮਦ ਦਾ ਹੱਥ ਹੈ ਜਾਂ ਹਾਫਿਜ਼ ਸਈਦ ਤੇ ਆਪਰੇਸ਼ਨ ਸਿੰਦੂਰ ਦੇ ਨਾਲ ਇਸ ਦਾ ਕੋਈ ਕਨੈਕਸ਼ਨ ਸਾਹਮਣੇ ਆਏਗਾ? ਇਸ ਨੂੰ ਲੈ ਕੇ ਜਾਂਚ ਚੱਲ ਰਹੀ ਹੈ ਤੇ ਜਲਦ ਹੀ ਜਾਣਕਾਰੀ ਵੀ ਜਾਂਚ ਏਜੰਸੀਆਂ ਵੱਲੋਂ ਸਾਂਝੀ ਕੀਤੀ ਜਾਣਗੀ। pm modi ਜੋ ਇਸ ਵਕਤ ਬਾਹਰ ਦੌਰੇ ਤੇ ਗਏ ਹੋਏ ਨੇ, ਉਹਨਾਂ ਨੇ ਕਿਹਾ ਹੈ ਕਿ ਜਿੱਦਾਂ ਹੀ ਮੈਨੂੰ delhi ਹਮਲੇ ਬਾਰੇ ਪਤਾ ਲੱਗਿਆ, ਮਰਨ ਵਾਲਿਆਂ ਦੇ ਪਰਿਵਾਰਾਂ ਦੇ ਨਾਲ ਮੇਰੀ ਸਹਾਨੁਭੂਤੀ ਹੈ ਤੇ ਜਿਸ ਨੇ ਵੀ ਇਸ ਹਮਲੇ ਨੂੰ ਅੰਜਾਮ ਦਿੱਤਾ ਹੈ, ਚੁਣ ਚੁਣ ਕੇ ਲੱਭਿਆ ਜਾਏਗਾ ਤੇ ਚੁਣ ਚੁਣ ਕੇ ਸਭ ਨੂੰ ਲਟਕਾਇਆ ਜਾਏਗਾ। ਹੁਣ ਇਸ ਦਾ ਬਦਲਾ ਲਿਆ ਜਾਏਗਾ। ਗ੍ਰਹਿ ਮੰਤਰੀ amit shah ਨੇ ਇੱਕ ਹਾਈ ਲੈਵਲ ਮੀਟਿੰਗ ਕੀਤੀ ਹੈ। ਐਨਆਈਏ, ਐਨਐਸਜੀ ਤੇ ਤਮਾਮ ਸੁਰੱਖਿਆ ਏਜੰਸੀਆਂ ਦੇ ਮੈਂਬਰ, ਵੱਡੇ ਆਗੂ ਉਸ ਦੇ ਵਿੱਚ ਸ਼ਾਮਿਲ ਸੀ। ਸੋ ਇੱਕ ਵੱਡੀ ਹਾਈ ਲੈਵਲ ਮੀਟਿੰਗ ਹੋਈ ਹੈ, ਜਾਂਚ ਏਜੰਸੀਆਂ ਆਪਣਾ ਕੰਮ ਕਰ ਰਹੀਆਂ ਨੇ। ਜਲਦ ਹੀ ਪਤਾ ਲੱਗੇਗਾ ਕਿ ਆਖਿਰ ਇਹ ਹਮਲਾ ਵਾਕਈ ਇੱਕ ਸਾਜ਼ਿਸ਼ ਸੀ ਜਾਂ ਫਿਰ ਮਜਬੂਰੀ ਦੇ ਵਿੱਚ, ਤਾਂ ਕਿ ਫੜ ਨਾ ਹੋਏ, ਕਿਉਂਕਿ ਦੋ ਡਾਕਟਰ ਪਹਿਲਾਂ ਹੀ ਫੜੇ ਗਏ ਸੀ, ਵਿਸਫੋਟਕ ਵੀ ਬਰਾਮਦ ਹੋਇਆ ਸੀ। ਉਸ ਤੋਂ ਬਚਣ ਦੇ ਲਈ ਜਲਦਬਾਜ਼ੀ ਦੇ ਵਿੱਚ ਇਸ ਨੂੰ ਪਲਾਨ ਬੀ ਬਣਾ ਕੇ ਇਹ ਅਟੈਕ ਕਰ ਦਿੱਤਾ ਗਿਆ।